ਪਿੱਛੇ ਬੜਾ ਪਿੱਛੇ ਜਾ।
ਆ ਰਹੀ ਹੈ ਸਾਰਿਆਂ ਦੀ? ਉਧਰ ਹੀ ਸਭ। ਹਾਂ, ਠੀਕ ਹੈ। ਠੀਕ ਹੈ ਜੀ, ਹੋ ਗਿਆ। ਇੱਧਰ ਆ ਜਾਓ, ਐਨੂੰ ਮਾੜਾ ਜਿਹਾ, ਚਲੋ, ਨਾਲ ਆ ਜਾਓ, ਐਨੂੰ ਘੁੰਮ ਜਾਓ, ਗੋਲਾਈ ਹੋ ਜਾਓ, ਆ ਜਾਓ, ਡਾਕਟਰ ਉਰੇ ਆਓ, ਆ ਜਾਓ ਜੀ, ਅੱਗੇ ਆ ਜਾਓ। ਥੋੜ੍ਹਾ ਜਿਹਾ ਮੂਹਰੇ ਹੋ ਜਾਓ।
ਪਿੱਛੇ।
ਇੱਕ ਮਿੰਟ ਰੁਕ ਜਾ, ਜਲਦੀ ਲੈ ਕੇ ਡਿੱਗੀ ਚੋਂ। ਆਓ, ਅੱਗੇ ਆਓ। ਉਰੇ ਆਓ। ਇਹ ਹੁਣ ਆਏ ਨੇ ਬੰਦੇ। ਹੁਣ ਰੁਕ ਜਾਓ 2 ਮਿੰਟ, ਉਹਨਾਂ ਨੂੰ ਵੀ ਕਰ ਹੀ ਲੈਣ ਦਿਓ ਕੋਈ ਨਾ। ਬੜੇ ਲੇਟ ਆ ਕੰਮ ਤੁਹਾਡਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਓ। ਹੁਣ ਮੌਕੇ ਤੇ ਆ ਗਏ, ਕੇਕ ਕੂਕ ਤਾਂ ਕੱਟਤਾ ਪਹਿਲਾਂ, ਕੋਈ ਇਹ ਤੋਂ ਲੈ ਲਿਓ ਬਾਈਟ, ਕੋਈ ਨਹੀਂ। ਇੱਥੇ ਆਓ। ਭੋਗ ਲਵਾਓ, ਭੋਗ ਲਵਾਓ ਜੀ। ਡਾਕਟਰ ਸਾਹਿਬ, ਭੋਗ ਲਵਾਓ। ਇਹ ਲਵਾਓ। ਮੂਹਰੇ ਕਰ ਦਿਓ ਬਸ।
ਮੂਹਰੇ ਰੱਖ ਦਿਓ ਬਸ ਇੱਥੇ ਹੀ। ਬਸ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਤੇ।
ਮਾੜਾ ਮਿੱਠਾ ਮੂੰਹ ਕਰਾ ਦਿਓ, ਮਿੱਠਾ ਮੂੰਹ ਕਰਾ ਦਿਓ, ਮੂੰਹ ਨੂੰ ਲਾ ਦਿਓ, ਮਾੜਾ ਜਿਹਾ ਲਾ ਦਿਓ, ਕੋਈ ਨਹੀਂ। ਨਹੀਂ, ਨਹੀਂ, ਫੋਟੋ ਲਾ ਦਿਓ ਮਾੜਾ ਜਿਹਾ। ਲਾ ਦਿਓ, ਲਾ ਦਿਓ, ਫਿਰ ਕੀ ਆ, ਕੋਲੇ ਕਰ।
ਮੂੰਹ ਤੇ ਕੋਲੇ ਲੈ ਜਾਓ।
ਹੁਣ ਮਾਰੋ ਤਾੜੀਆਂ, ਤਾੜੀਆਂ ਮਾਰੋ। ਹੁਣ ਮਾਰੋ ਤਾੜੀਆਂ।
ਠੀਕ ਹੈ ਜੀ।
ਕੋਈ ਨਹੀਂ, ਕੋਈ ਨਹੀਂ। ਉਹ ਤੇਰਾ ਭਲਾ, ਮੌਜੀ ਸਾਹਿਬ ਵੀ ਆ ਗਏ। ਯਾਰ ਹੋਰ ਕੱਢ ਕੇ ਲਿਆ ਤਾਂ ਫਿਰ ਜਲਦੀ ਕਰ। ਫੋਟੋ ਖਿੱਚਦੇ ਪਿੱਛੇ ਹੋ ਕੇ ਸਾਰੇ। ਕੋਈ ਨਹੀਂ, ਕੱਢਦੇ ਆ, ਆਜੋ।
ਠੀਕ ਹੈ, ਠੀਕ ਹੈ, ਠੀਕ ਹੈ।
ਵਕੀਲ ਸਾਹਿਬ ਕੇਕ ਲੈ ਕੇ ਆਏ, ਮੌਜੀ ਸਾਹਿਬ ਕੱਟਣਾ ਜੀ, ਆਜੋ।
ਹਾਂ।
ਵਾਹਿਗੁਰੂ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਆਰਗੇਨਾਈਜੇਸ਼ਨ, ਇਹਨਾਂ ਵੱਲੋਂ ਜਿਹੜਾ ਇਹ ਕੈਂਪ ਅੱਜ ਖਾਨਪੁਰ ਨੇੜੇ ਲੁਧਿਆਣਾ ਵਿਖੇ ਲਗਾਇਆ ਗਿਆ। ਇਹ ਮੈਡੀਕਲ ਕੈਂਪ ਜਿੱਥੇ ਫ੍ਰੀ ਟੈਸਟ ਕੀਤੇ ਜਾਂਦੇ ਆ, ਦੰਦਾਂ ਵਾਲੇ ਡਾਕਟਰ ਆਉਂਦੇ ਆ, ਅੱਖਾਂ ਟੈਸਟ ਕੀਤੀਆਂ ਜਾਂਦੀਆਂ ਨੇ, ਜਿੱਥੇ ਬਲੱਡ ਡੋਨੇਟ ਕੀਤਾ ਜਾਂਦਾ, ਆਪਾਂ ਬਲੱਡ ਦੇ ਸਕਦੇ ਹਾਂ। ਤੇ ਇਹ ਜਿਹੜਾ ਕੈਂਪ ਹੈ, ਇਸ ਸੰਸਥਾ ਵੱਲੋਂ ਲਗਾਇਆ ਜਾਂਦਾ। ਇਹ ਹਰ ਐਤਵਾਰ ਕਿਤੇ ਨਾ ਕਿਤੇ ਕੈਂਪ ਲਗਾਇਆ ਜਾਂਦਾ। ਪਰ ਅੱਜ ਜਿਹੜੀ ਸਮੇਂ ਦੀ ਲੋੜ ਆ, ਜੋ ਸਾਡੇ ਗੁਰੂ ਸਾਹਿਬਾਨ ਨੇ ਐਡਾ ਵੱਡਾ ਖਜ਼ਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਥ ਦੀ ਝੋਲੀ ਵਿੱਚ ਪਾਇਆ, ਅਸਲ ਦੇ ਵਿੱਚ ਸਭ ਤੋਂ ਵੱਡੇ ਪਰਉਪਕਾਰ ਇਹ ਹੋ ਰਹੇ ਨੇ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਲੋੜ ਹੈ ਕਿ ਜਿੱਥੇ ਦੁਖੀਆਂ ਨੂੰ, ਮਜ਼ਲੂਮਾਂ ਨੂੰ, ਨਿਆਸਰਿਆਂ ਨੂੰ ਆਸਰੇ ਦੀ ਲੋੜ ਹੈ, ਉੱਥੇ ਹੀ ਜਿਹੜੇ ਇਹ ਬਿਮਾਰ ਲੋਕ ਨੇ, ਜਿਹੜੇ ਦਵਾਈਆਂ ਨਹੀਂ ਲੈ ਸਕਦੇ ਜਾਂ ਕੋਈ ਹੋਰ ਮਜਬੂਰੀ ਹੁੰਦੀ ਹੈ, ਕੋਈ ਦੂਰ ਤੱਕ ਜਾ ਨਹੀਂ ਸਕਦਾ ਜਾਂ ਕਿਤੇ ਪਹੁੰਚ ਨਹੀਂ ਕਰ ਸਕਦਾ ਜਾਂ ਹਸਪੀਟਲ ਦੇ ਖਰਚੇ ਬੜੇ ਮਹਿੰਗੇ ਪੈਂਦੇ ਆ, ਤੇ ਇਹ ਜਿਹੜੇ ਕੈਂਪ ਨੇ ਉੱਥੇ ਜਾ ਕੇ ਬਹੁਤ ਸਹਾਈ ਹੁੰਦੇ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਨ੍ਹਾਂ ਦੇ ਨਾਮ ਤੇ ਸੰਸਥਾ ਬਣਾਈ ਗਈ ਹੈ, ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਆਰਗੇਨਾਈਜੇਸ਼ਨ, ਇਹ ਰਹਿਬਰਾਂ ਦਾ ਵੀ ਟੀਚਾ ਸਭ ਤੋਂ ਵੱਡਾ ਇਹੀ ਸੀਗਾ, ਜਿਨ੍ਹਾਂ ਨੇ ਲਤਾੜਿਆਂ ਹੋਇਆਂ ਨੂੰ, ਦੁਖੀਆਂ ਨੂੰ, ਮਜ਼ਲੂਮਾਂ ਨੂੰ ਗਲ ਨਾਲ ਲਾਇਆ। ਜੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਪੰਥ ਸਜਾਇਆ, ਉਹਨਾਂ ਨੇ ਵੀ ਦੁਖੀਆਂ ਨੂੰ, ਮਜ਼ਲੂਮਾਂ ਨੂੰ ਗਲ ਨਾਲ ਲਾਇਆ। ਤੇ ਬਹੁਤ ਵੱਡੀ ਵਧੀਆ ਉਪਰਾਲਾ ਇਸ ਸੰਸਥਾ ਵੱਲੋਂ ਕੀਤਾ ਜਾਂਦਾ। ਚਾਹੇ ਕੋਈ ਬਾਹਰੋਂ ਵੀਰ ਬੈਠੇ ਨੇ, ਸਾਡੇ NRI ਵੀਰ ਬੈਠੇ ਨੇ ਜਿਹੜੇ ਇਹਦੀ ਸਪੋਰਟ ਕਰਦੇ ਆ, ਇੱਧਰ ਵੀਰ ਬੈਠੇ ਨੇ ਜਿਹੜੇ ਰਲ ਮਿਲ ਕੇ ਸਪੋਰਟ ਕਰਦੇ ਆ, ਜੋ ਐਤਵਾਰ ਨੂੰ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਬਿਨਾਂ ਕਿਸੇ ਤਨਖਾਹ ਤੋਂ, ਬਿਨਾਂ ਕਿਸੇ ਸੈਲਰੀ ਤੋਂ ਨਿਸ਼ਕਾਮ ਹੋ ਕੇ ਸੇਵਾ ਕਰਦੇ ਆ। ਇਹ ਬਹੁਤ ਵੱਡਾ ਉਪਰਾਲਾ ਲੱਕੀ ਤੂਰ ਭਾਜੀ ਜਿਹੜੇ ਮੂਹਰੇ ਹੋ ਕੇ ਇਸ ਨੂੰ ਨਾਲ ਚਲਾ ਰਹੇ ਨੇ। ਬਾਹਰੋਂ ਵੀ ਸਾਡੇ ਜਿਹੜੇ ਪੱਪੂ ਆਸਟਰੀਆ ਵੀਰ ਜੀ ਨੇ, ਉਹ ਵੀ ਨਾਲ ਉਪਰਾਲਾ ਕਰ ਰਹੇ ਨੇ। ਬਾਹਰੋਂ ਵੀ ਬੜੇ ਸਾਡੇ ਵੀਰ ਜਿਹੜੇ ਤਤਪਰ ਹੋ ਕੇ ਨਾਲ ਜੁੜੇ ਹੋਏ ਨੇ। ਅੱਜ ਦੇ ਸਮੇਂ ਦੇ ਵਿੱਚ ਦੁਖੀਆਂ ਨੂੰ, ਮਜ਼ਲੂਮਾਂ ਨੂੰ ਗਲ ਦੇ ਨਾਲ ਲਾਉਣਾ ਬਹੁਤ ਵੱਡੀ ਗੱਲ ਆ, ਨਹੀਂ ਤਾਂ ਆਪਣੇ ਬਾਰੇ ਸਾਰੇ ਸੋਚ ਲੈਂਦੇ ਆ। ਆਓ ਆਪਾਂ ਹਮੇਸ਼ਾ ਇਸ ਸੰਸਥਾ ਦਾ ਧੰਨਵਾਦ ਕਰਦੇ ਹਾਂ ਤੇ ਦਿਲੋਂ ਰਿਣੀ ਰਿਹਾ ਕਰੋ। ਜਿੱਥੇ ਵੀ ਕੈਂਪ ਲਵਾਉਣਾ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।